ਤੁਸੀਂ ਆਪਣੀ ਸਕਰੀਨ ਦੇ ਉੱਪਰ ਨਾਲ ਦੇ ਨਾਲ ਦੇਖ ਸਕਦੇ ਹੋ। ਤਾਂ ਪੂਰਾ ਮਾਮਲਾ ਤੁਹਾਨੂੰ ਦੱਸਦੇ ਚਲਦੇ ਹਾਂ। ludhiana ਦੇ ਵਿੱਚ ਬਾਈਕ ਸਵਾਰ ਦੋ ਲੋਕਾਂ ਨੇ ਅੱਸੀ ਸਾਲਾਂ ਦੀ ਮਹਿਲਾ ਤੋਂ ਝਪੱਟਾ ਮਾਰ ਕੇ ਉਸ ਦੀ ਸੋਨੇ ਦੀਆਂ ਵਾਲੀਆਂ ਜਿਹੜੀਆਂ ਨੇ ਖੋਹ ਲਈਆਂ। ਪੂਰੀ ਵਾਰਦਾਤ ਨੇੜੇ ਲੱਗੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਤੇ ਪੁਲਿਸ ਦੇ ਵੱਲੋਂ ਸੀਸੀਟੀਵੀ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਵਾਰਦਾਤ ludhiana ਦੇ ਕਾਸਾਬਾਦ ਪਿੰਡ ਦੇ ਵਿੱਚ ਹੋਈ ਹੈ। ਮਹਿਲਾ ਨਸੀਬ ਕੌਰ ਨੇ ਦੱਸਿਆ ਕਿ ਜਿਸ ਵੇਲੇ ਉਹ ਆਪਣੇ ਘਰ ਦੇ ਬਾਹਰ ਲੱਗੀ ਤੋਰੀਆਂ ਦੀ ਬੇਲ ਤੋਂ ਤੋਰੀ ਤੋੜ ਰਹੀ ਸੀ, ਇੰਨੇ ਵਿੱਚ ਪਿੱਛੇ ਬਾਈਕ ਤੇ ਦੋ ਲੋਕ ਪਹੁੰਚੇ ਤੇ ਉਸ ਦੇ ਕੰਨਾਂ ਦੇ ਵਿੱਚ ਪਾਈਆਂ ਹੋਈਆਂ ਸੋਨੇ ਦੀਆਂ ਵਾਲੀਆਂ ਜਿਹੜੀਆਂ ਨੇ ਖੋਹ ਕੇ ਫਰਾਰ ਹੋ ਗਏ। ਉਸਨੇ ਸ਼ੋਰ ਮਚਾਇਆ, ਪਰ ਉਦੋਂ ਤੱਕ ਉਹ ਉੱਥੋਂ ਦੀ ਭੱਜ ਗਏ ਸੀ। ਬਜ਼ੁਰਗ ਮਹਿਲਾ ਨੇ ਦੱਸਿਆ ਕਿ ਬਾਈਕ ਸਵਾਰ ਲੋਕ ਉਸ ਦੇ ਕੋਲੋਂ ਕਿਸੇ ਜਸਵੰਤ ਨਾਂ ਦੇ ਵਿਅਕਤੀ ਦਾ ਘਰ ਦਾ ਪਤਾ ਪੁੱਛਣ ਲੱਗੇ ਤੇ ਪਤਾ ਪੁੱਛਦੇ ਪੁੱਛਦੇ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਉਹਨਾਂ ਨੇ ਦੋਵੇਂ ਕੰਨਾਂ ਦੇ ਵਿੱਚ ਪਾਈਆਂ ਵਾਲੀਆਂ ਜਿਹੜੀਆਂ ਨੇ ਖੋਹ ਲਈਆਂ ਤੇ ਮੌਕੇ ਤੋਂ ਫਰਾਰ ਹੋ ਗਏ। ਜਿਵੇਂ ਹੀ ਮਹਿਲਾ ਦੇ ਕੰਨਾਂ ਤੋਂ ਬਦਮਾਸ਼ਾਂ ਨੇ ਵਾਲੀਆਂ ਖੋਹੀਆਂ ਤਾਂ ਉਸੇ ਵੇਲੇ ਉਸ ਨੂੰ ਧੱਕਾ ਮਾਰ ਕੇ ਗਿਰਾ ਦਿੱਤਾ ਤੇ ਬਾਈਕ ਦੇ ਉੱਪਰ ਬਹਿ ਕੇ ਸਵਾਰ ਹੋ ਗਏ। ਸ਼ੋਰ ਮਚਾਉਣ ਤੋਂ ਬਾਅਦ ਨੇੜੇ ਤੇੜੇ ਦੇ ਲੋਕ ਜਿਹੜੇ ਨੇ ਇਕੱਠੇ ਹੋਏ, ਇਹਨਾਂ ਦੇ ਵਿੱਚ ਬਦਮਾਸ਼ ਫਰਾਰ ਹੋ ਚੁੱਕੇ ਸੀ। ਪੂਰੀ ਵਾਰਦਾਤ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਪੁਲਿਸ ਦੇ ਵੱਲੋਂ ਇਹਨਾਂ ਆਰੋਪੀਆਂ ਨੂੰ ਕਦੋਂ ਤੱਕ ਫੜ ਲਿੱਤਾ ਜਾਏਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਕੁੱਲ ਮਿਲਾ ਕੇ ਇਹਨਾਂ ਬਦਮਾਸ਼ਾਂ ਦੇ ਹੌਸਲੇ ਜਿਹੜੇ ਨੇ ਦਿਨ ਬ ਦਿਨ ਬੁਲੰਦ ਹੁੰਦੇ ਹੋਏ ਦੇਖੇ ਜਾ ਸਕਦੇ ਨੇ। ਦੇਖ ਸਕਦੇ ਹਾਂ ਕਿ ਆਏ ਦਿਨ ਹੀ ਚੋਰੀ ਦੀਆਂ, ਲੁੱਟ ਖੋਹ ਦੀਆਂ ਵਾਰਦਾਤਾਂ ਜਿਹੜੀਆਂ ਨੇ, ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ।
ਤੋਰੀਆਂ ਦੇ ਕੋਲ ਖੜੀ ਹਾਂ ਮੈਂ, ਏਦਾਂ ਤੋਰੀ ਰਸ ਪਾਉਣ ਲੱਗੀਆਂ ਤੇ ਮੇਰੇ ਕੋਲ ਆ ਕੇ ਖੜ ਗਿਆ ਤੇ ਆਂਦੇ, ਜਸਵੰਤ ਦਾ ਘਰ ਕਿਹੜਾ ਹੈ? ਮੇਰਾ ਮੂੰਹ ਤੋਰੀਆਂ ਵਾਲੇ, ਉਧਰੋਂ ਪਰਤਾ ਕੇ ਮੈਂ ਉਹਦੇ ਵੱਲ ਮੂੰਹ ਕੀਤਾ ਤੇ ਉੱਧਰ ਦੋਵੇਂ ਉਂਗਲਾਂ ਪਾ ਕੇ ਲਾਹ ਕੇ ਤੇ ਮੈਨੂੰ ਧੱਕਾ ਦੇ ਕੇ ਥੱਲੇ ਸੁੱਟ ਗਿਆ। ਮੈਂ ਰੌਲਾ ਪਾਤਾ, ਹਾਏ ਮੇਰੀਆਂ ਵਾਲੀਆਂ, ਹਾਏ ਮੇਰੀਆਂ ਵਾਲੀਆਂ, ਮੇਰੀਆਂ ਵਾਲੀਆਂ। ਬਸ ਰੌਲਾ ਪਾਇਆ ਤੇ ਮੋਟਰਸਾਈਕਲ ਤੇ ਚੜ੍ਹ ਕੇ ਭੱਜ ਗਿਆ ਲੈ ਕੇ। ਕਾਲਾ ਜਿਹਾ ਮੁੰਡਾ, ਬੁਰਕੀ ਕੰਨੀ ਪਾਈ ਹੈ, ਚੈੱਕ ਕਮੀਜ਼ ਪਾਈ ਹੈ।
ludhiana ਸ਼ਹਿਰ ਲਗਾਤਾਰ ਹੀ ਵਾਰਦਾਤਾਂ ਦਾ ਸ਼ਹਿਰ ਬਣਦਾ ਹੋਇਆ ਦੇਖਿਆ ਜਾ ਸਕਦਾ ਹੈ। ਤਾਂ ਤਾਜ਼ਾ ਮਾਮਲਾ ਜਿਹੜਾ ਹੈ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਬਦਮਾਸ਼ਾਂ ਦੇ ਵੱਲੋਂ ਬਜ਼ੁਰਗ ਮਹਿਲਾ ਨੂੰ ਨਿਸ਼ਾਨਾ ਬਣਾਇਆ ਗਿਆ। ਸੋਨੇ ਦੀਆਂ ਬਾਲੀਆਂ ਜਿਹੜੀਆਂ ਨੇ ਉਸ ਦੇ ਕੋਲੋਂ ਖੋਹ ਲਿੱਤੀਆਂ ਗਈਆਂ। ਤਾਂ ਇਸ ਦੀ ਇੱਕ ਸੀਸੀਟੀਵੀ ਫੁਟੇਜ ਤੁਸੀਂ ਆਪਣੀ ਸਕਰੀਨ ਦੇ ਉੱਪਰ ਨਾਲ ਦੇ ਨਾਲ ਦੇਖ ਸਕਦੇ ਹੋ। ਤਾਂ ਪੂਰਾ ਮਾਮਲਾ ਤੁਹਾਨੂੰ ਦੱਸਦੇ ਚਲਦੇ ਹਾਂ। ludhiana ਦੇ ਵਿੱਚ ਬਾਈਕ ਸਵਾਰ ਦੋ ਲੋਕਾਂ ਨੇ ਅੱਸੀ ਸਾਲਾਂ ਦੀ ਮਹਿਲਾ ਤੋਂ ਝਪੱਟਾ ਮਾਰ ਕੇ ਉਸ ਦੀ ਸੋਨੇ ਦੀਆਂ ਵਾਲੀਆਂ ਜਿਹੜੀਆਂ ਨੇ ਖੋਹ ਲਈਆਂ। ਪੂਰੀ ਵਾਰਦਾਤ ਨੇੜੇ ਲੱਗੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਤੇ ਪੁਲਿਸ ਦੇ ਵੱਲੋਂ ਸੀਸੀਟੀਵੀ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਵਾਰਦਾਤ ludhiana ਦੇ ਕਾਸਾਬਾਦ ਪਿੰਡ ਦੇ ਵਿੱਚ ਹੋਈ ਹੈ। ਮਹਿਲਾ ਨਸੀਬ ਕੌਰ ਨੇ ਦੱਸਿਆ ਕਿ ਜਿਸ ਵੇਲੇ ਉਹ ਆਪਣੇ ਘਰ ਦੇ ਬਾਹਰ ਲੱਗੀ ਤੋਰੀਆਂ ਦੀ ਬੇਲ ਤੋਂ ਤੋਰੀ ਤੋੜ ਰਹੀ ਸੀ, ਇੰਨੇ ਵਿੱਚ ਪਿੱਛੇ ਬਾਈਕ ਤੇ ਦੋ ਲੋਕ ਪਹੁੰਚੇ ਤੇ ਉਸ ਦੇ ਕੰਨਾਂ ਦੇ ਵਿੱਚ ਪਾਈਆਂ ਹੋਈਆਂ ਸੋਨੇ ਦੀਆਂ ਵਾਲੀਆਂ ਜਿਹੜੀਆਂ ਨੇ ਖੋਹ ਕੇ ਫਰਾਰ ਹੋ ਗਏ। ਉਸਨੇ ਸ਼ੋਰ ਮਚਾਇਆ, ਪਰ ਉਦੋਂ ਤੱਕ ਉਹ ਉੱਥੋਂ ਦੀ ਭੱਜ ਗਏ ਸੀ। ਬਜ਼ੁਰਗ ਮਹਿਲਾ ਨੇ ਦੱਸਿਆ ਕਿ ਬਾਈਕ ਸਵਾਰ ਲੋਕ ਉਸ ਦੇ ਕੋਲੋਂ ਕਿਸੇ ਜਸਵੰਤ ਨਾਂ ਦੇ ਵਿਅਕਤੀ ਦਾ ਘਰ ਦਾ ਪਤਾ ਪੁੱਛਣ ਲੱਗੇ ਤੇ ਪਤਾ ਪੁੱਛਦੇ ਪੁੱਛਦੇ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਉਹਨਾਂ ਨੇ ਦੋਵੇਂ ਕੰਨਾਂ ਦੇ ਵਿੱਚ ਪਾਈਆਂ ਵਾਲੀਆਂ ਜਿਹੜੀਆਂ ਨੇ ਖੋਹ ਲਈਆਂ ਤੇ ਮੌਕੇ ਤੋਂ ਫਰਾਰ ਹੋ ਗਏ। ਜਿਵੇਂ ਹੀ ਮਹਿਲਾ ਦੇ ਕੰਨਾਂ ਤੋਂ ਬਦਮਾਸ਼ਾਂ ਨੇ ਵਾਲੀਆਂ ਖੋਈਆਂ ਤਾਂ ਉਸੇ ਵੇਲੇ ਉਸ ਨੂੰ ਧੱਕਾ ਮਾਰ ਕੇ ਗਿਰਾ ਦਿੱਤਾ ਤੇ ਬਾਈਕ ਦੇ ਉੱਪਰ ਬਹਿ ਕੇ ਸਵਾਰ ਹੋ ਗਏ। ਸ਼ੋਰ ਮਚਾਉਣ ਤੋਂ ਬਾਅਦ ਨੇੜੇ ਤੇੜੇ ਦੇ ਲੋਕ ਜਿਹੜੇ ਨੇ ਇਕੱਠੇ ਹੋਏ, ਇਹਨਾਂ ਦੇ ਵਿੱਚ ਬਦਮਾਸ਼ ਫਰਾਰ ਹੋ ਚੁੱਕੇ ਸੀ। ਪੂਰੀ ਵਾਰਦਾਤ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਪੁਲਿਸ ਦੇ ਵੱਲੋਂ ਇਹਨਾਂ ਆਰੋਪੀਆਂ ਨੂੰ ਕਦੋਂ ਤੱਕ ਫੜ ਲਿੱਤਾ ਜਾਏਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਕੁੱਲ ਮਿਲਾ ਕੇ ਇਹਨਾਂ ਬਦਮਾਸ਼ਾਂ ਦੇ ਹੌਸਲੇ ਜਿਹੜੇ ਨੇ ਦਿਨ ਬ ਦਿਨ ਬੁਲੰਦ ਹੁੰਦੇ ਹੋਏ ਦੇਖੇ ਜਾ ਸਕਦੇ ਨੇ। ਦੇਖ ਸਕਦੇ ਹਾਂ ਕਿ ਆਏ ਦਿਨ ਹੀ ਚੋਰੀ ਦੀਆਂ, ਲੁੱਟ ਖੋਹ ਦੀਆਂ ਵਾਰਦਾਤਾਂ ਜਿਹੜੀਆਂ ਨੇ, ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ।
ਤੋਰੀਆਂ ਦੇ ਕੋਲ ਖੜੀ ਹਾਂ ਮੈਂ, ਜਦ ਤੋਰੀ ਰਾਤ ਪਾਣ ਲੱਗਿਆ ਤੇ ਮੇਰੇ ਕੋਲ ਆ ਕੇ ਖੜ ਗਿਆ ਤੇ ਆਂਦੇ, ਜਸਵੰਤ ਦਾ ਘਰ ਕਿਹੜਾ ਹੈ? ਮੇਰਾ ਮੂੰਹ ਤੋਰੀਆਂ ਵਾਲੇ, ਉਧਰੋਂ ਪਰਤਾ ਕੇ ਮੈਂ ਉਹਦੇ ਵੱਲ ਮੂੰਹ ਕੀਤਾ ਤੇ ਪੁੱਤਰ ਦੋਵੇਂ ਉਂਗਲਾਂ ਪਾ ਕੇ ਲਾਹ ਕੇ ਤੇ ਮੈਨੂੰ ਧੱਕਾ ਦੇ ਕੇ ਥੱਲੇ ਸੁੱਟ ਗਿਆ। ਮੈਂ ਰੌਲਾ ਪਾਤਾ, ਹਾਏ ਮੇਰੀਆਂ ਵਾਲੀਆਂ, ਹਾਏ ਮੇਰੀਆਂ ਵਾਲੀਆਂ, ਮੇਰੀਆਂ ਵਾਲੀਆਂ। ਬਸ ਰੌਲਾ ਪਾਇਆ ਤੇ ਮੋਟਰਸਾਈਕਲ ਤੇ ਚੜ੍ਹ ਕੇ ਭੱਜ ਗਿਆ ਲੈ ਕੇ। ਕਾਲਾ ਜਿਹਾ ਮੁੰਡਾ, ਬੁਰਕੀ ਕੰਨੀ ਪਾਈ ਏ, ਚੈੱਕ ਕਮੀਜ਼ ਪਾਈ ਏ।
ludhiana ਸ਼ਹਿਰ ਲਗਾਤਾਰ ਹੀ ਵਾਰਦਾਤਾਂ ਦਾ ਸ਼ਹਿਰ ਬਣਦਾ ਹੋਇਆ ਦੇਖਿਆ ਜਾ ਸਕਦਾ ਹੈ। ਤਾਂ ਤਾਜ਼ਾ ਮਾਮਲਾ ਜਿਹੜਾ ਹੈ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਬਦਮਾਸ਼ਾਂ ਦੇ ਵੱਲੋਂ ਬਜ਼ੁਰਗ ਮਹਿਲਾ ਨੂੰ ਨਿਸ਼ਾਨਾ ਬਣਾਇਆ ਗਿਆ। ਸੋਨੇ ਦੀਆਂ ਬਾਲੀਆਂ ਜਿਹੜੀਆਂ ਨੇ ਉਸ ਦੇ ਕੋਲੋਂ ਖੋਹ ਲਿੱਤੀਆਂ ਗਈਆਂ। ਤਾਂ ਇਸ ਦੀ ਇੱਕ ਸੀਸੀਟੀਵੀ ਫੁਟੇਜ ਤੁਸੀਂ ਆਪਣੀ ਸਕਰੀਨ ਦੇ ਉੱਪਰ ਨਾਲ ਦੇ ਨਾਲ ਦੇਖ ਸਕਦੇ ਹੋ। ਤਾਂ ਪੂਰਾ ਮਾਮਲਾ ਤੁਹਾਨੂੰ ਦੱਸਦੇ ਚਲਦੇ ਹਾਂ। ludhiana ਦੇ ਵਿੱਚ ਬਾਈਕ ਸਵਾਰ ਦੋ ਲੋਕਾਂ ਨੇ ਅੱਸੀ ਸਾਲਾਂ ਦੀ ਮਹਿਲਾ ਤੋਂ ਝਪੱਟਾ ਮਾਰ ਕੇ ਉਸ ਦੀ ਸੋਨੇ ਦੀਆਂ ਵਾਲੀਆਂ ਜਿਹੜੀਆਂ ਨੇ ਖੋਹ ਲਈਆਂ। ਪੂਰੀ ਵਾਰਦਾਤ ਨੇੜੇ ਲੱਗੇ ਸੀਸੀਟੀਵੀ ਦੇ ਵਿੱਚ ਕੈਦ ਹੋਈ ਤੇ ਪੁਲਿਸ ਦੇ ਵੱਲੋਂ ਸੀਸੀਟੀਵੀ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਵਾਰਦਾਤ ludhiana ਦੇ ਕਾਸਾਬਾਦ ਪਿੰਡ ਦੇ ਵਿੱਚ ਹੋਈ ਹੈ। ਮਹਿਲਾ ਨਸੀਬ ਕੌਰ ਨੇ ਦੱਸਿਆ ਕਿ ਜਿਸ ਵੇਲੇ ਉਹ ਆਪਣੇ ਘਰ ਦੇ ਬਾਹਰ ਲੱਗੀ ਤੋਰੀਆਂ ਦੀ ਬੇਲ ਤੋਂ ਤੋਰੀ ਤੋੜ ਰਹੀ ਸੀ, ਇੰਨੇ ਵਿੱਚ ਪਿੱਛੇ ਬਾਈਕ ਤੇ ਦੋ ਲੋਕ ਪਹੁੰਚੇ ਤੇ ਉਸ ਦੇ ਕੰਨਾਂ ਦੇ ਵਿੱਚ ਪਾਈਆਂ ਹੋਈਆਂ ਸੋਨੇ ਦੀਆਂ ਵਾਲੀਆਂ ਜਿਹੜੀਆਂ ਨੇ ਖੋਹ ਕੇ ਫਰਾਰ ਹੋ ਗਏ। ਉਸਨੇ ਸ਼ੋਰ ਮਚਾਇਆ, ਪਰ ਉਦੋਂ ਤੱਕ ਉਹ ਉੱਥੋਂ ਦੀ ਭੱਜ ਗਏ ਸੀ। ਬਜ਼ੁਰਗ ਮਹਿਲਾ ਨੇ ਦੱਸਿਆ ਕਿ ਬਾਈਕ ਸਵਾਰ ਲੋਕ ਉਸ ਦੇ ਕੋਲੋਂ ਕਿਸੇ ਜਸਵੰਤ ਨਾਂ ਦੇ ਵਿਅਕਤੀ ਦਾ ਘਰ ਦਾ ਪਤਾ ਪੁੱਛਣ ਲੱਗੇ ਤੇ ਪਤਾ ਪੁੱਛਦੇ ਪੁੱਛਦੇ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਉਹਨਾਂ ਨੇ ਦੋਵੇਂ ਕੰਨਾਂ ਦੇ ਵਿੱਚ ਪਾਈਆਂ ਵਾਲੀਆਂ ਜਿਹੜੀਆਂ ਨੇ ਖੋਹ ਲਈਆਂ ਤੇ ਮੌਕੇ ਤੋਂ ਫਰਾਰ ਹੋ ਗਏ। ਜਿਵੇਂ ਹੀ ਮਹਿਲਾ ਦੇ ਕੰਨਾਂ ਤੋਂ ਬਦਮਾਸ਼ਾਂ ਨੇ ਵਾਲੀਆਂ ਖੋਈਆਂ ਤਾਂ ਉਸੇ ਵੇਲੇ ਉਸ ਨੂੰ ਧੱਕਾ ਮਾਰ ਕੇ ਗਿਰਾ ਦਿੱਤਾ ਤੇ ਬਾਈਕ ਦੇ